ਸਰਦੀਆਂ ਆਉਣ ਮੌਕੇ ਜਦੋਂ ਹੀ ਮਾਰਕੀਟ ਦੇ ਵਿੱਚ ਗਾਜਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਤਾਂ ਹਰ ਇੱਕ ਘਰ ਦੇ ਵਿੱਚ ਉਸੇ ਦਿਨ ਤੋਂ ਹੀ ਗਾਜਰਾਂ ਦਾ HALWA ਬਣਨਾ ਜਿਹੜਾ ਸਟਾਰਟ ਹੋ ਜਾਂਦਾ। ਗਾਜਰਾਂ ਦਾ HALWA ਆਪਾਂ ਬਣਾਉਣੇ ਬਹੁਤ ਹੀ ਟੇਸਟੀ ਹੁੰਦਾ ਜਿਹੜਾ, ਉਸ ਗਾਜਰਾਂ ਦੇ ਹਲਵੇ ਦੀ ਅੱਜ ਤੁਹਾਨੂੰ ਰੈਸਪੀ ਜਿਹੜੀ ਲੈ ਕੇ ਆਏ ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ HALWA ਜਿਹੜਾ ਆਪਾਂ ਬਣਾਉਣ ਲੱਗੇ ਆਂਗੇ। ਕਿਲੋ ਗਾਜਰਾਂ ਲਈਆਂ ਸੀਗੀਆਂ ਤੇ ਆਪਾਂ ਇਹਨਾਂ ਨੂੰ ਗਾਜਰਾਂ ਨੂੰ ਵਾਸ਼ ਕਰ ਲਿਆ ਚੰਗੀ ਤਰ੍ਹਾਂ, ਫਿਰ ਛਿੱਲ ਕੇ ਵੀ ਵਾਸ਼ ਕਰ ਲਈਆਂ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਕੱਦੂਕਸ ਕਰਕੇ ਕਰ ਲਾਂਗੇ। ਆ ਦੇਖੋ, ਬਹੁਤ ਵਧੀਆ ਬਣਦਾ ਗਾ ਇਹ ਜਦੋਂ ਆਪਾਂ ਇਸ ਤਰ੍ਹਾਂ ਬਣਾਉਂਦੇ ਆ। ਇਸ ਤਰੀਕੇ ਦੇ ਨਾਲ ਤੁਸੀਂ ਬਣਾਓ ਤੇ ਬਹੁਤ ਛੇਤੀ ਬਣਦਾ ਨਾਲੇ ਤਾਂ, ਤੇ ਨਾਲੇ ਕੋਈ ਜ਼ਿਆਦਾ ਇਹਦੇ ਤੇ ਕੋਈ ਮਿਹਨਤ ਵੀ ਨਹੀਂ ਹੁੰਦੀਗੀ ਤੇ ਨਾ ਹੀ ਜ਼ਿਆਦਾ ਖਰਚਾ ਆਉਂਦਾ, ਕਿਉਂਕਿ ਜ਼ਿਆਦਾ ਦੁੱਧ ਨਹੀਂ ਪੈਂਦਾ ਇਹਦੇ ਵਿੱਚ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਬਣਾਉਣਾ ਗਾ। ਤੇ ਬਹੁਤ ਵਧੀਆ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਸਿਆਣੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ, ਜੋ ਕਿ ਬਹੁਤ ਟੇਸਟੀ ਬਣਦਾ ਗਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਤੁਸੀਂ ਜਿੰਨੇ ਵਾਰੀ ਮਰਜ਼ੀ ਬਣਾ ਲਓ ਤੇ ਬਣਾ ਕੇ ਖਾ ਲਿਆ ਕਰੋ, ਕੋਈ ਟਾਈਮ ਨਹੀਂ ਲੱਗਦਾ ਇਹਦੇ ਤੇ। ਲਓ ਜੀ, ਆਪਾਂ ਗੈਸ ਔਨ ਕਰ ਲਿਆ ਤੇ ਕੜਾਹੀ ਆਪਾਂ ਧਰ ਲਈ ਹੈ। ਕੜਾਹੀ ਗਰਮ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਕੱਦੂਕਸ ਇਹ ਪਾ ਲਈਆਂ। ਇਸ ਤਰ੍ਹਾਂ ਗਾਜਰਾਂ ਨੂੰ ਹੁਣ ਹਿਲਾਉਂਦੇ ਰਵਾਂਗੇ ਆਪਾਂ, ਕੱਲੀਆਂ ਗਾਜਰਾਂ ਨੂੰ ਪਹਿਲਾਂ। ਤੇਜ਼ ਅੱਗ ਤੇ ਹੀ ਇਹਨੂੰ ਭੁੰਨਣਾ ਗਾ। ਕੇਰਾਂ ਆਪਾਂ ਤੇਜ਼ ਅੱਗ ਤੇ ਭੁੰਨਾਂਗੇ, ਉਸ ਤੋਂ ਬਾਅਦ ਫਿਰ ਸਿਮ ਕਰ ਲਵਾਂਗੇ। ਥੋੜਾ ਚਿਰ ਵਿੱਚ ਦੀ ਆਪਾਂ ਢੱਕ ਦੇਵਾਂਗੇ। ਤੇ ਆ ਹੁਣ ਆਪਾਂ ਇਹਦੇ ਵਿੱਚ 1 ਕਿਲੋ ਗਾਜਰਾਂ ਲਈਆਂ ਸੀਗੀਆਂ ਤੇ ਆਪਾਂ 400 ਗ੍ਰਾਮ ਆਪਾਂ ਇਹਦੇ ਵਿੱਚ ਖੰਡ ਪਾ ਦੇਣੀ। ਖੰਡ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਤੁਸੀਂ ਉਸ ਤੋਂ ਘੱਟ ਵੀ ਪਾ ਸਕਦੇ ਆ ਜੇ ਜ਼ਿਆਦਾ ਮਿੱਠਾ ਨਹੀਂ ਚਾਹੀਦਾ ਤੁਹਾਨੂੰ। ਟੇਸਟ ਦੇਖ ਕੇ ਆਪਣੇ ਮੁਤਾਬਕ ਹੀ ਤੁਸੀਂ ਜਿਹੜੀ ਖੰਡ ਹੈ ਉਹ ਐਡ ਕਰ ਸਕਦੇ ਆ।
ਹੁਣ ਆਪਾਂ ਖੰਡ ਇਹਨੂੰ ਪਾ ਕੇ ਹੁਣ ਵੀ ਥੋੜ੍ਹਾ ਚਿਰ ਇਹਨੂੰ ਇਸ ਤਰ੍ਹਾਂ ਹੀ ਭੁੰਨਦੇ ਰਵਾਂਗੇ। ਗਾਜਰਾਂ ਦਾ HALWA ਜਿਹੜਾ ਹੁੰਦਾ ਉਹ ਹਰ ਇੱਕ ਨੂੰ ਹੀ ਬਹੁਤ ਪਸੰਦ ਹੁੰਦਾ ਹੈਗਾ, ਕਿਉਂਕਿ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈਗਾ। ਜਮਾਂ ਤੁਸੀਂ ਦੇਖੋਗੇ ਕਿ ਵਿਆਹਾਂ ਜਿਵੇਂ ਆਪਾਂ ਵਿਆਹ ਸ਼ਾਦੀ ਦੇ ਵਿੱਚ ਹਲਵਾਈ ਦਾ HALWA ਖਾਂਦੇ ਹੁੰਦੇ ਹੈਗੇ, ਗਾਜਰ ਗਜਰੇਲਾ, ਉਸੇ ਤਰ੍ਹਾਂ ਹੀ ਬਣੂਗਾ ਇਹ। ਹੁਣ ਆਪਾਂ ਇਹਦੇ ਵਿੱਚ ਕੁਛ ਘਿਓ ਵੀ ਪਾਵਾਂਗੇ, ਦੇਸੀ ਘਿਓ ਐਡ ਕਰਾਂਗੇ ਆਪਾਂ। ਇੱਕ ਕੜਛੀ ਕੁ ਘਿਓ ਦੀ ਪਾ ਸਕਦੇ ਆ ਤੁਸੀਂ। ਹੁਣ ਜਿੰਨੀ ਦੇਰ ਤੱਕ ਖੰਡ ਦੀ ਚਾਸ਼ਨੀ ਆ ਜਿਹੜੀ ਜਮਾਂ ਸੁੱਕ ਨਹੀਂ ਜਾਂਦੀ, ਇਹਨਾਂ ਦੇ ਵਿੱਚ ਗਾਜਰਾਂ ਦੇ ਵਿੱਚ ਮਿਕਸ ਨਹੀਂ ਹੋ ਜਾਂਦੀ, ਓਨਾ ਚਿਰ ਆਪਾਂ ਹਿਲਾਉਂਦੇ ਰਵਾਂਗੇ। ਨਾਲੇ ਤਾਂ ਗਾਜਰਾਂ ਜਿਹੜੀਆਂ ਜਮਾਂ ਰਿੱਝ ਜਾਣਗੀਆਂ, ਨਾਲੇ ਜਿਹੜੀ ਖੰਡ ਪਾਈ ਆਪਾਂ ਉਹਦੀ ਚਾਸ਼ਨੀ ਬਿਲਕੁਲ ਸੁੱਕ ਜੂਗੀ, ਵਿੱਚ ਹੀ ਇਹਨਾਂ ਦੇ ਮਿਕਸ ਹੋ ਜੂਗੀ ਗਾਜਰਾਂ 'ਚ। ਤੇ ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ, ਉਹ ਤੁਹਾਨੂੰ ਜਦੋਂ ਐਡ ਕਰਾਂਗੇ ਆਪਾਂ ਦੱਸਾਂਗੇ। ਹੁਣ ਦੇਖੋ ਇਸ ਤਰ੍ਹਾਂ ਇੰਨਾ ਕੁ ਬਣ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਜਿਹੜਾ ਉਹ ਐਡ ਕਰਾਂਗੇ, ਸੁੱਕਾ ਦੁੱਧ ਜਿਹੜਾ ਹੁੰਦਾ ਗਾ। ਐਡੀ ਕੁ ਇੱਕ ਕਟੋਰੀ ਲੈ ਲੈਣੀ ਹੈ ਤੁਸੀਂ। ਜੇ ਤੁਸੀਂ ਨਹੀਂ ਪਾਉਣਾ ਹੋਰ ਮਲਾਈ ਵਗੈਰਾ ਵੀ ਪਾ ਸਕਦੇ ਆ, ਤੇ ਪਰ ਪਾਉਣਾ ਇਹਦੇ ਵਿੱਚ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਹੀ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਕੇ ਆਉਂਦਾ ਗਾ। ਤੇ ਇਹ ਸੁੱਕਾ ਦੁੱਧ ਪਾਉਣ ਨਾਲ ਟੇਸਟ ਜਿਹੜਾ ਹੋਰ ਵੀ ਵਧੀਆ ਹੋ ਜਾਂਦਾ ਗਾ। ਆਪਾਂ ਇਹਦੇ ਵਿੱਚ ਕਿੰਨਾ ਮਰਜ਼ੀ ਕੁਛ ਐਡ ਕਰ ਸਕਦੇ ਹਾਂ, ਜੋ ਕੁਛ ਪਾਉਣਾ ਤੁਸੀਂ ਆਪਣੇ ਟੇਸਟ ਮੁਤਾਬਕ ਜੋ ਬੱਚੇ ਖਾਂਦੇ ਆ ਉਹ ਤੁਸੀਂ ਪਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਬਦਾਮ ਤੇ ਕਾਜੂ ਆਪਣੇ ਕੱਟੇ ਹੋਏ ਸੀਗੇ, ਉਹ ਵੀ ਆਪਾਂ ਇਹਨਾਂ ਨੂੰ ਵਿੱਚ ਐਡ ਕਰਾਂਗੇ।
ਬਹੁਤ ਛੇਤੀ ਬਣ ਕੇ ਤਿਆਰ ਹੁੰਦਾ ਗਾਜਰਾਂ ਦਾ ਹਲਵਾ ਜਿਹੜਾ ਬਣਾਉਣਾ ਗਾ ਆਪਾਂ ਗਜਰੇਲਾ, ਬਹੁਤ ਹੀ ਵਧੀਆ ਤੇ ਛੇਤੀ ਬਣ ਕੇ ਤਿਆਰ ਹੁੰਦਾ। ਤੇ ਤੁਸੀਂ ਹਫ਼ਤੇ ਦੇ ਵਿੱਚ 2 ਵਾਰ 3 ਵਾਰ ਬਣਾ ਕੇ ਖਾ ਸਕਦੇ ਹੋ, ਜਦੋਂ ਵੀ ਮਰਜ਼ੀ ਬਣਾ ਕੇ ਖਾ ਲਓ। ਇਹ ਕੋਈ ਜ਼ਿਆਦਾ ਨਾ ਤਾਂ ਮਹਿੰਗਾ ਤੇ ਨਾ ਹੀ ਇਹਦੇ ਤੇ ਜ਼ਿਆਦਾ ਟਾਈਮ ਲੱਗਦਾ, ਤੇ ਬੱਚੇ ਖੁਸ਼ ਹੋ ਕੇ ਖਾਂਦੇ ਆ। ਨਾਲੇ ਗਾਜਰਾਂ ਊਂ ਵੀ ਚੰਗੀਆਂ ਆਈਆਂ ਖਾਧੀਆਂ, ਊਂ ਗਾਜਰਾਂ ਆਪਣੇ ਤੋਂ ਇੰਨੀਆਂ ਖਾਧੀਆਂ ਨਹੀਂ ਜਾਂਦੀਆਂ, ਇਹ ਹਲਵਾ ਬਣਾ ਕੇ ਆਪਾਂ ਜਿੰਨੀਆਂ ਮਰਜ਼ੀ ਗਾਜਰਾਂ ਨੂੰ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੇ ਸਿਹਤ ਲਈ ਆਪਣੇ, ਵਧੀਆ ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਲੋ ਆਪਣਾ ਹਲਵਾ ਜਿਹੜਾ ਹੁਣ ਬਣ ਗਿਆ ਗਾ, ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਵਾਂਗੇ। ਆ ਦੇਖੋ, ਹੁਣ ਬਿਲਕੁਲ ਬਣ ਕੇ ਆਪਣਾ ਗਾਜਰਾਂ ਦਾ ਹਲਵਾ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਜੀ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।